ਅੱਜ ਘੋੜਾ ਵਿਖਾਉਣ ਤੋਂ ਪਹਿਲਾਂ ਤੁਹਾਨੂੰ ਆ ਘੋੜੇ ਦੀਆਂ ਉਪਲਬਧੀਆਂ ਦਿਖਾ ਦਾਂ ਵੀ ਘੋੜੇ ਨੇ ਭਾਈ ਆਪਣਾ ਨਾਮ ਬਣਾਉਣਾ ਸ਼ੁਰੂ ਕਰਤਾ। ਅਜੇ ਚੜ੍ਹਦੀ ਉਮਰ ਦਾ ਵਛੇਰਾ ਹੀ ਹੈ ਤੇ ਜਿਹੜਾ ਵਛੇਰੇ ਨੂੰ ਪਾਲ ਰਿਹਾ ਹੈ ਉਹ ਵੀ ਚੜ੍ਹਦੀ ਉਮਰ ਦਾ ਮੁੱਛ ਫੁੱਟ ਗੱਭਰੂ ਹੈ। ਬਹੁਤ ਛੋਟੀ ਉਮਰ ਦੇ ਦੋਵੇਂ ਹੀ ਨੇ, ਪਰ ਕਹਿਦਾ ਵੀ ਵਛੇਰੇ ਨੇ ਆਪਣੇ ਨਾਮ ਆ ਸ਼ੀਲਡਾਂ ਤੇ ਮਾਰਕੀਟ ਦੇ ਵਿੱਚ ਨਾਮ ਬਣਾਉਣਾ ਸ਼ੁਰੂ ਕਰਤਾ। ਆ ਗਿਆ ਸੱਜਣੋ, ਬਹੁਤ ਹੀ ਸੋਹਣਾ ਸੁਨੱਖਾ ਵਛੇਰਾ ਹੈ ਤੇ ਪਹਿਲੀ ਵਾਰ ਤੁਹਾਡੀ ਕਚਹਿਰੀ 'ਚ ਤਾਰਤਾ ਹੈ ਵੀਰ ਹੋਣਾ ਨੇ। ਬਹੁਤ ਘੱਟ ਉਮਰ ਦਾ ਵਛੇਰਾ ਹੈ ਤੇ ਸ਼ੌਕੀਨ ਪੁਣਾ ਦੇਖੋ ਤੁਸੀਂ ਸੱਜਣੋ, ਬਹੁਤ ਹੀ ਚੰਗੇ ਫੀਚਰ ਘੋੜੇ ਦੇ ਵਿੱਚ, ਜਿੰਨਾ ਕਹਿ ਦਈਏ ਓਨਾ ਹੀ ਘੱਟ ਹੈ। ਬਹੁਤ ਸੋਹਣੇ ਫੀਚਰ ਲੱਗੇ ਹੋਏ ਆ। ਦੇਖੋ ਪੌੜ ਕਿੱਡਾ ਕਿੱਡਾ ਲੱਗਾ ਹੋਇਆ ਹੈ। ਹਾਲਾਂਕਿ ਸ਼ੂਟ ਕਰਦੇ ਇੱਕ ਖੁਰੀ ਲਹਿ ਗਈ ਘੋੜੇ ਦੀ, ਪਰ ਘੋੜੇ ਦਾ ਪੌੜ ਬਹੁਤ ਵੱਡਾ ਹੈ। GULBAGH ਵਛੇਰੇ ਦਾ ਨਾਂ ਹੈ ਸੱਜਣੋ, ਦਿਲਸ਼ੇਰ ਕਾਕੀ ਇਹਦਾ ਆ ਗਿਆ ਬਾਪ। ਤੇ ਜਿੱਥੇ ਦਿਲਸ਼ੇਰ ਕਾਕੀ ਦਾ ਨਾਂ ਆ ਜਾਂਦਾ ਹੈ ਤੇ ਉੱਥੇ ਤੁਹਾਨੂੰ ਪਤਾ ਹੈ ਕਿ ਭਾਈ ਕਿਹੜੀ ਕਿਹੜੀ ਚੀਜ਼ ਆਣ ਕੇ ਠੱਲ ਪਾ ਦਿੰਦੀ ਹੈ। ਉਹ ਘੋੜੇ ਨੇ ਨਾਂ ਹੀ ਬਹੁਤ ਕਮਾਇਆ ਤੇ ਉਹਦੇ ਬੱਚਿਆਂ ਨੇ ਵੀ ਗਾਂਹ ਮਾਰਕੀਟ ਦੇ ਵਿੱਚ ਧੱਕ ਪਾਈ ਹੋਈ ਹੈ। ਘੋੜਾ ਜਗਤ ਦੇ ਵਿੱਚ ਆਪਦਾ ਇੱਕ ਅਲੱਗ ਨਾਮ ਛੱਡਿਆ ਹੋਇਆ ਹੈ। ਮਾਂ ਵਾਲੇ ਪਾਸੇ ਜਾਈਏ ਹੁਣ ਤੇ ਮਾਂ ਹੈਗੀ ਹੈ ਬਾਈ ਮੇਜਰ ਠੱਠੀ ਹੋਣਾ ਕੋਲੇ ਇੱਕ ਘੋੜਾ ਹੁੰਦਾ ਸੀ ਅਨਮੋਲ ਨਾਂ ਦਾ, ਤੇ ਉਸੇ ਘੋੜੇ ਦੀ ਨੁਕਰੀ ਘੋੜੀ 61 ਪਲੱਸ ਦਾ ਇਹ ਪੁੱਤ ਹੈ ਸੱਜਣੋ। ਅਬੋਹਰ ਲਾਈਨ ਹੈ ਮਾਂ ਦੀ। ਤੇ ਆਹ ਹੁਣ ਭਾਈ ਤੁਸੀਂ ਵਛੇਰੇ ਤੇ ਦਰਸ਼ਨ ਕਰੋ। ਤੇ ਇੱਕ ਭਰਾਵਾਂ ਨੇ ਹੋਰ ਵੀ ਬੜੀ ਯਾਰ ਮੇਰੇ ਦਿਲ ਨੂੰ ਬੜੀ ਵਧੀਆ ਗੱਲ ਲੱਗੀ ਵੀ ਜਿਹੜੀ ਕਣਕ ਦਾ ਨੁਕਸਾਨ ਹੋਇਆ, ਜਿਨ੍ਹਾਂ ਭਰਾਵਾਂ ਦੀ ਕਣਕ ਸੜੀ ਹੈ ਤੇ ਉਹਨਾਂ ਕੋਲ ਘੋੜੀਆਂ ਨੇ, ਤੇ ਉਹ ਭਰਾਵਾਂ ਨੂੰ ਵੀਰ ਹੋਣੀ ਫ੍ਰੀ ਸਰਵਿਸ ਦੇਣਗੇ, 1 ਰੁਪਈਆ ਨਹੀਂ ਤੁਹਾਡੇ ਤੋਂ ਚਾਰਜ ਕਰਦੇ। ਬਹੁਤ ਵਧੀਆ ਵੀਰ ਨੇ ਗੱਲ ਕਰੀ ਹੈ। ਮੈਨੂੰ ਲੱਗਦਾ ਹੈ ਕਿ ਜਿੰਨਾ ਕੁ ਵੀ ਜਿੰਨੇ ਜੋਗਾ ਵੀ ਕੋਈ ਹੈਗਾ ਤੇ ਉਹਨਾਂ ਭਰਾਵਾਂ ਦੇ ਨਾਲ ਆਪਾਂ ਨੂੰ ਖੜਨਾ ਚਾਹੀਦਾ ਹੈ ਮੋਢੇ ਨਾਲ ਮੋਢਾ ਲਾ ਕੇ। ਅੱਜ ਉਹਨਾਂ ਨੂੰ ਲੋੜ ਹੈ ਸੱਜਣੋ, ਕੋਈ ਵੀ ਭਰਾ ਕਿੰਨੀ ਵੀ ਇੱਕ ਮੰਨ ਲਓ ਵੀ ਚੁੰਝ ਭਰ ਕੇ ਵੀ ਹੈਲਪ ਕਰ ਸਕਦਾ ਹੈ। ਤੇ ਵੀਰ ਹੋਣਾ ਜਿਨ੍ਹਾਂ ਦੀ ਕਣਕ ਦਾ ਨੁਕਸਾਨ ਹੋਇਆ ਬਾਈ ਜ਼ਰੂਰ ਖੜਿਓ ਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਿਓ। ਪਹਿਲੀ ਭੁੱਲਰ ਸਟੱਡ ਫਾਰਮ ਦੀ ਵੀਡੀਓ ਹੈ, ਪਿੰਡ ਬਲੋਚ ਖੇਰਾ ਵੀ ਕਹਿ ਦਿੰਦੇ ਆ ਤੇ ਫਰੀਦ ਖੇਰਾ ਵੀ ਕਹਿ ਦਿੰਦੇ ਆ, ਤੇ ਜ਼ਿਲ੍ਹਾ ਹੈ ਜੀ ਮੁਕਤਸਰ ਸਾਹਿਬ। ਤੇ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਤੇ ਪੇਜ ਵੀ ਫੋਲੋ ਕਰ ਲਿਓ। ਜਿਨ੍ਹਾਂ ਵੀਰਿਆਂ ਨੇ ਪੁਰਾਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ, ਨਵਾਂ ਨਵਾਂ ਪੇਜ ਫੋਲੋ ਕੀਤਾ ਹੈ ਤੇ ਸੋਹਣੇ ਸੋਹਣੇ ਕਮੈਂਟ ਕਰੇ ਨੇ ਪੁਰਾਣੀ ਵੀਡੀਓ ਦੇ ਵਿੱਚ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਮ ਨੇ ਜੀ: ਪ੍ਰਿੰਸ ਸ਼ਰਮਾ, ਕਾਕਾ ਸ਼ਰਮਾ, ਦਸਮੇਸ਼ ਬੈਨੀਪਾਲ, ਸੋਹਣ ਸਿੰਘ ਜੱਜ, ਹਰਮਨ ਸ਼ਰਮਾ, ਅਮਨ ਸਿੱਧੂ, ਸੰਧੂ ਅਲਫਾਜ਼, ਜੋਗਿੰਦਰ ਸਿੰਘ, ਸੁਖਦੇਵ ਸੰਧੂ, ਸਤਨਾਮ ਸਿੰਘ ਬੀਡੂ। ਆਜੋ ਕਰਦੇ ਹਾਂ ਗੱਲਬਾਤ, ਵਿਖਾਉਂਦੇ ਹਾਂ ਭਰਾਵਾਂ ਦਾ ਘੋੜਾ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਸੱਜਣਾ ਦਾ ਫਿਰ ਤੋਂ ਸਵਾਗਤ ਕਰਦੇ ਹਾਂ। ਮਾਣ ਸਤਿਕਾਰ ਤੇ ਅਦਬ ਨਾਲ ਜੀ ਆਇਆਂ ਆਖਦੇ ਹਾਂ। ਜਿਹੜੇ ਸੱਜਣ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਆ, ਉਹਨਾਂ ਵੀਰਿਆਂ ਨੂੰ ਵੀ ਜੀ ਆਇਆਂ ਆਖਦੇ ਹਾਂ ਤੇ ਸਵਾਗਤ ਕਰਦੇ ਹਾਂ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਇੱਕ ਬਹੁਤ ਹੀ ਸੋਹਣਾ ਸੁਨੱਖਾ, ਜਿੱਦਾਂ ਆਪਾਂ ਗੱਲ ਕਰਦੇ ਹੁੰਨੇ ਆ ਨਾ ਕਿ ਨਰਮੇ ਦੀ ਫੁੱਟੀ ਵਰਗਾ ਸੋਹਣਾ ਸੁਨੱਖਾ ਘੋੜਾ ਵਿਖਾ ਕੇ ਹਟਿਆ। ਘੋੜਾ ਨਹੀਂ, ਅਜੇ ਤਾਂ ਬਹੁਤ ਘੱਟ ਉਮਰ ਦਾ ਵਛੇਰਾ ਹੀ ਹੈ, ਹਜੇ ਤਾਂ ਚੋਬਰ ਨੇ ਜਵਾਨੀ ਦੇ ਵਿੱਚ ਨਵਾਂ ਨਵਾਂ ਪੈਰ ਧਰਾਵਾ ਕੀਤਾ ਹੀ ਹੈ ਤੇ ਇੰਨਾ ਹੈ ਕਿ ਨਾਂ ਬਣਾਉਣਾ ਚੋਬਰ ਨੇ ਸ਼ੁਰੂ ਕਰਤਾ। ਆ ਕੁਝ ਕੁ ਸ਼ੀਲਡਾਂ ਤੁਹਾਡੇ ਅੱਗੇ ਪਈਆਂ ਹੋਈਆਂ ਤੇ ਕੁਝ ਕੁ ਕੱਪ ਵੀ ਤੁਹਾਨੂੰ ਮੈਂ ਇੱਕ ਅੱਧਾ ਵਿਖਾ ਕੇ ਹਟਿਆ ਜਿਹੜਾ ਚੋਬਰ ਨੇ ਆਪਦੇ ਨਾਂ ਕੀਤਾ। ਕਹਿਣ ਦਾ ਭਾਵ ਸ਼ੋਆਂ ਦੇ ਵਿੱਚ ਵੀ ਚੰਗਾ ਰੁਤਬਾ ਰੱਖਦਾ। ਕਿਹੜੀਆਂ ਕਿਹੜੀਆਂ ਪੋਜੀਸ਼ਨਾਂ ਹਾਸਲ ਕੀਤੀਆਂ, ਕਿੱਥੋਂ ਕਿੱਥੋਂ ਜਿੱਤਿਆ, ਉਹ ਗੱਲਬਾਤ ਕਰਨੀ ਹੈ। ਕਿਹੜੇ ਘੋੜੇ ਦਾ ਬੱਚਾ ਹੈ, ਕੀ ਨਾਂ ਰੱਖਿਆ, ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ, ਕਿੰਨੀ ਉਮਰ, ਕਿੰਨੀ ਹਾਈਟ ਤੇ ਕਿੰਨੀ ਫੀਸ ਰੱਖੀ ਹੈ ਤੇ ਕਿਹੜਾ ਏਰੀਆ, ਉਹ ਮਾੜਾ ਜਿਹਾ ਤੁਹਾਨੂੰ ਮੈਂ ਦੱਸ ਦਿੰਦਾ। ਬਾਈ ਹੁਣਾਂ ਦਾ ਪਿੰਡ ਹੈ ਜੀ ਫਰੀਦ ਖੇੜਾ ਵੀ ਕਹਿ ਦਿੰਦੇ ਨੇ ਤੇ ਬਲੋਚ ਕੇਰਾ ਵੀ ਕਹਿ ਦਿੰਦੇ ਨੇ, ਦੋ ਪਿੰਡ ਦੇ ਨਾਂ ਨੇ ਤੇ ਜ਼ਿਲ੍ਹਾ ਹੈ ਜੀ ਸ਼੍ਰੀ ਮੁਕਤਸਰ ਸਾਹਿਬ। ਮਾਲਵੇ ਦੀ ਧਰਤੀ ਤੇ ਆਪਾਂ ਬੈਠੇ ਆ ਤੇ ਬਾਈ ਆਪਣੇ ਨਾਲ ਮੌਜੂਦ ਹੈ ਬਾਈ ਸਰਦਾਰ ਰੋਬਨ ਭੁੱਲਰ, ਉਹਨਾਂ ਦੇ ਫਾਦਰ ਸਾਹਿਬ ਨੇ ਸਰਦਾਰ ਪਿੱਪਲ ਸਿੰਘ ਜੀ ਭੁੱਲਰ, ਨਾਲ ਸਾਡਾ ਭਰਾ ਬਾਈ ਦਾ ਨਾਂ ਹੈ ਜੀ ਸਰਵਣ ਸਿੰਘ ਤੇ ਨਾਲ ਵੀਰ ਬੈਠਾ ਪਰਲੇ ਪਾਸੇ ਟੋਪੀ ਲਈ ਬਾਈ ਰਣਧੀਰ ਸਿੰਘ। ਤੇ ਪਹਿਲਾਂ ਸਵਾਗਤ ਕਰਦੇ ਹਾਂ, ਸਾਰੀਆਂ ਗੱਲਾਂ ਬਾਤਾਂ ਡਿਟੇਲ ਨਾਲ ਦਵਾਂਗੇ ਤੁਹਾਨੂੰ। ਘੋੜਾ ਬਹੁਤ ਸੋਹਣਾ ਹੈ, ਵਿਚਾਰ ਬਾਈਆਂ ਦੇ ਕਿਵੇਂ ਲੱਗੇ, ਘੋੜਾ ਕਿਵੇਂ ਲੱਗਾ, ਇਹ ਸਾਨੂੰ ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ। ਘੋੜੀ ਭਰਾਉਣੀ ਹੈ ਤੇ ਤੁਹਾਨੂੰ ਪ੍ਰੋਪਰ ਫੀਸ ਦੱਸ ਕੇ ਜਾਵਾਂਗੇ ਤੇ ਉਹ ਵੀ ਤੁਸੀਂ ਦੱਸ ਦਿਓ ਭਾਈ ਜੇ ਕੋਈ ਘੋੜੀ ਕਿਸੇ ਵੀ ਟਾਈਪ ਦੀ ਭਰਾਉਣੀ ਹੈ। ਤੇ ਵਛੇਰਾ ਇਹਨਾਂ ਨੇ ਅੱਜ ਤੋਂ ਲਾਂਚ ਕਰਤਾ। ਇੱਕ ਬੇਨਤੀ ਮੇਰੀ ਹੋਰ ਹੱਥ ਜੋੜ ਕੇ ਹੈ, ਪਹਿਲੀ ਵੀਡੀਓ ਹੈ, ਨਿਊ ਜਨਰੇਸ਼ਨ ਬਾਈ ਆਪਣੇ ਨਾਲ ਬੈਠਾ ਵੀਰ ਰੋਬਨ, ਤੇ ਯਾਰ ਭਰਾ ਨੂੰ ਦੱਬ ਕੇ ਸਪੋਰਟ ਕਰਨੀ ਆਪਾਂ। ਵੀਡੀਓ ਪਹਿਲ ਦੇ ਆਧਾਰ ਤੇ ਛੋਟੇ ਭਾਈ ਵੱਲੋਂ ਖਾਸ ਬੇਨਤੀ ਹੈ ਵੀ ਪਹਿਲ ਦੇ ਆਧਾਰ ਤੇ ਯਾਰ ਭਰਾ ਨੂੰ ਸਪੋਰਟ ਕਰਨੀ ਹੈ, ਨਵਾਂ ਖੂਨ ਹੈ, ਜੇ ਤੁਸੀਂ ਸਪੋਰਟ ਕਰੋਗੇ ਤੇ ਬਾਈ ਇਦਾਂ ਹੀ 10 ਕਦਮ ਅੱਗੇ ਵਧੂਗਾ। ਤੇ ਕਮੈਂਟਾਂ ਦੇ ਵਿੱਚ ਵੀ ਦੱਸ ਦਿਓ, ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਰਕੇ ਤੇ ਬਾਈ ਨੂੰ ਸਪੋਰਟ ਕਰਿਓ ਤੇ ਫੋਨ ਕਰਕੇ ਵਧਾਈ ਵੀ ਜ਼ਰੂਰ ਦੇ ਦਿਓ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਕਰਦੇ ਹਾਂ। ਬਾਈ ਜੀ ਸਵਾਗਤ ਹੈ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਪਿੰਡ ਆਉਣ ਲਈ। ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਰੋਬਨ ਬਾਈ। ਹੋਰ ਸੁਣਾਓ ਕਿਵੇਂ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਚੜ੍ਹਦੀ ਕਲਾ ਜੋ?
ਹਾਂਜੀ, ਬਹੁਤ ਵਧੀਆ ਜੀ।
ਰੋਬਨ ਵੀਰੇ, ਸਭ ਤੋਂ ਪਹਿਲਾਂ ਤਾਂ ਸ਼ੌਂਕ ਦੀ ਗੱਲ ਤੁਰਦੀ ਆਈ ਹੈ ਵੀ ਸ਼ੌਂਕ ਕਿੰਨਾ ਕੁ ਪੁਰਾਣਾ ਹੈ? ਕੋਈ ਦਾਦੇ ਪੜਦਾਦਿਆਂ ਨੇ ਰੱਖੇ, ਨਾਨਕਿਆਂ ਨੇ ਰੱਖੇ ਜਾਂ ਫਾਦਰ ਸਾਹਿਬ ਨੇ ਰੱਖੇ, ਕਿੱਦਾਂ ਇੱਧਰ ਆਉਣਾ ਹੋਇਆ?
ਪਹਿਲਾਂ ਤਾਂ ਸਾਡੇ ਕਿਸੇ ਨੇ ਨਹੀਂ ਸੀ ਰੱਖੇ ਜੀ, ਮੈਂ ਹੀ ਮਤਲਬ ਸ਼ੁਰੂ ਕੀਤਾ।
ਜੀ
ਮੈਂ ਪਲੱਸ 1 ਦੇ ਵਿੱਚ ਘੋੜੀ ਲਈ ਸੀ, ਜਿਹੜੀ ਘੋੜੀ ਦਾ ਇਹ ਬੱਚਾ ਹੈ, ਮੇਰਾ ਦੋਸਤ ਹੀ ਹੈ ਜੀ ਸਰਾਵਾਂ ਤੋਂ, ਉਹਨਾਂ ਤੋਂ ਲਈ ਸੀ।
ਹਾਂ, ਅੱਛਾ
ਜਸ਼ਨ ਮੁੰਡੇ ਦਾ ਨਾਮ ਹੈ ਜੀ, ਉਹਨਾਂ ਨੇ ਗਿਫਟ ਵਜੋਂ ਹੀ ਦਿੱਤੀ ਸੀ।
ਜੀ, ਅੱਛਾ, ਜਿਹੜੀ ਇਹ ਘੋੜੇ ਦੀ ਮਾਂ ਹੈ, ਬਹੁਤ ਚੰਗੀ ਘੋੜੀ ਹੈ ਉਹ ਵੀ।
ਹਾਂਜੀ ਹਾਂਜੀ, ਉਹਨਾਂ ਜਿਹੜੀ ਘੋੜੇ ਦੀ ਮਾਂ ਹੈ ਜੀ। ਹਾਂਜੀ ਹਾਂਜੀ, ਇਹ ਉਹਨਾਂ ਦੇ ਕੋਲ ਹੀ ਘੋੜਾ ਸੀ, ਮੇਜਰ ਸਿੰਘ ਠੱਠੀ ਵਾਲਾ ਘੋੜਾ ਵੱਜਦਾ ਜੀ।
ਉਹ ਆਪ ਕਿਹੜੇ ਖਾਨਦਾਨ ਦੀ ਵੈਸੇ ਰੋਬਨ? ਮਸ਼ਹੂਰ ਘੋੜਾ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ, ਉਹਦੀ ਬੱਚੀ ਹੈ ਜੀ ਇਹ। ਹਾਂਜੀ,
ਇਹ ਕਿਹੜਾ ਖਾਨਦਾਨ, ਅਬੋਹਰ ਲਾਈਨ ਆ ਗਈ? ਇਹ ਅਬੋਹਰ ਲਾਈਨ ਆ ਗਈ ਜੀ।
ਅਬੋਹਰ ਲਾਈਨ ਆ ਗਈ। ਹਾਂਜੀ ਹਾਂਜੀ,
ਅੱਛਾ, ਹੁਣ ਗੱਲ ਆਉਂਦੀ ਹੈ ਬਾਈ ਵੀ ਜਿੱਦਾਂ ਸ਼ੌਂਕ ਵੇਖ ਕੇ ਕਿਹਨੂੰ ਪਿਆ?
ਮੇਰੇ ਨਾਨਕੇ ਰੱਖਦੇ ਸੀ ਜੀ ਪਹਿਲਾਂ।
ਨਾਨਕਿਆਂ ਤੋਂ ਆ ਗਿਆ ਸ਼ੌਂਕ ਜੀ।
ਉਹਨਾਂ ਤੋਂ ਆਇਆ ਜੀ, ਹਾਂਜੀ।
ਜੀ।
ਹਾਂਜੀ।
ਅੱਛਾ, ਹੁਣ ਇਸ ਟਾਈਮ ਆਪਣੇ ਕਿੰਨੇ ਨਗੀਨੇ ਆ ਬਾਈ ਫਾਰਮ ਤੇ?
ਤਿੰਨ ਜਾਨਵਰ ਹੈ ਜੀ।
ਫਾਰਮ ਦਾ ਨਾਂ ਕੀ ਰੱਖਤਾ?
ਭੁੱਲਰ ਸਟੱਡ ਫਾਰਮ ਹੈ ਜੀ।
ਕਿਹੜੇ ਕਿਹੜੇ ਜਾਨਵਰ? ਇੱਕ ਤਾਂ ਆਪਣਾ Stallion ਹੋ ਗਿਆ, ਇੱਕ ਇਹਦੀ ਮਾਂ ਹੋ ਗਈ।
ਇੱਕ ਇਹਦੀ ਮਾਂ ਹੋ ਗਈ ਜੀ, ਇੱਕ ਇਹਦੀ ਭੈਣ ਹੈ ਜੀ ਇਸ ਤੋਂ ਛੋਟੀ।
ਅੱਛਾ, ਉਹ ਕਿਹੜੇ ਘੋੜੇ ਦੀ ਹੈ ਜੀ?
ਉਹ ਮਹਾਰਾਜੇ ਦੀ ਹੈ ਜੀ, ਸੁਖਬੀਰ ਸਿੰਘ ਬਾਦਲ ਕੋਲ ਹੈ ਜੀ। ਹਾਂਜੀ।
ਅੱਛਾ, ਤੇ ਹੁਣ ਇਹਦੀ ਗਾਂ ਜਿਹੜੀ ਮਾਂ ਹੈ, ਉਹ ਵੈਸੇ ਉਹ ਕਿੰਨੇ ਕੁ ਸਾਲਾਂ ਦੀ ਹੋ ਗਈ?
ਇਹ 2015 ਦੀ ਬੌਰਨ ਹੈ ਜੀ।
ਅੱਛਾ, ਉਹ ਵਛੇਰੀ ਲਿਆਏ ਸੀ ਤੁਸੀਂ ਕਿ ਕਿੰਨੇ ਕੁ ਚਿਰ ਦੀ ਸੀ ਉਦੋਂ?
ਇਹਦੀ ਮਾਂ ਵਛੇਰੀ ਲਿਆਂਦੀ ਸੀ, ਹਾਂਜੀ। 8 ਕੁ ਮਹੀਨਿਆਂ ਦੀ ਲੈ ਕੇ ਆਏ ਸੀ ਜੀ।
ਅੱਛਾ
ਹਾਂਜੀ ਹਾਂਜੀ। ਤੇ ਇਸ ਤੋਂ ਪਹਿਲਾਂ ਮਤਲਬ ਇਹਨੇ ਹੁਣ ਬੱਚਾ ਜਿਹੜਾ ਦੇਣਾ ਸੀਗਾ, ਉਹ ਫਲ ਸਿੱਟਤਾ ਸੀਗਾ ਜੀ, ਉਹ ਨੁਕਸਾਨ ਹੋ ਗਿਆ ਜੀ ਆਪਣਾ।
ਅੱਛਾ ਅੱਛਾ।
ਅਨਮੋਲ ਰਤਨ ਦਾ ਬੱਚਾ ਸੀਗਾ ਜੀ।
ਟੋਟਲ ਕਿੰਨੇ ਸੂਏ ਦੇ ਤੇ ਵਛੇਰੀ ਘੋੜੀ ਨੇ ਆਪਣੇ ਕੋਲ?
ਇਹ ਜਿਹੜਾ ਵਛੇਰਾ ਹੈ ਜੀ, ਇਹ ਪੰਜਵਾਂ ਸੂਆ ਹੈ ਹੁਣ।
ਪੰਜਵਾਂ ਸੂਆ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੀ ਆਪਦੀ ਹਾਈਟ ਮਾਂ ਦੀ ਕਿੰਨੀ ਕੁ ਹੈ ਜੀ?
ਇਹਦੀ 61 ਹੈ ਜੀ।
61 ਇੰਚ।
ਹਾਂਜੀ
ਤੇ ਹੁਣ ਆ ਜਾਈਏ ਆਪਾਂ ਆਪਣੇ ਵਛੇਰੇ ਤੇ।
ਹਾਂਜੀ।
ਪਹਿਲਾਂ ਤਾਂ ਮੁਬਾਰਕਾਂ ਭਾਈ ਸਾਰੇ ਪਰਿਵਾਰ ਨੂੰ, ਵਛੇਰਾ ਬਹੁਤ ਚੰਗਾ।
ਧੰਨਵਾਦ ਜੀ।
ਬਾਕੀ ਸਰੋਤੇ ਵੀ ਦੱਸਣਗੇ ਜਿਹੜੇ ਸੂਝਵਾਨ ਭਰਾ ਬੈਠੇ।
ਹਾਂਜੀ
ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਕਿ ਗੁਰੂ ਸਾਹਿਬਾਨ ਨੇ ਵੀ ਸੰਗਤ ਨੂੰ ਮਹੱਤਤਾ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਸੰਗਤ ਦੇ ਵਿੱਚ ਹੀ ਰੱਬ ਦਾ ਵਾਸ ਹੈ, ਵੀ ਸਾਡੇ ਤੋਂ ਵੱਡੇ ਹੈ ਉਹ ਜਿਹੜੇ ਸਾਨੂੰ ਵੇਂਹਦੇ ਹੈ।
ਹਾਂਜੀ।
ਤੁਸੀਂ ਵੀ ਭਾਈ ਫਿਰ ਤੋਂ ਦੁਬਾਰਾ ਬੇਨਤੀ ਹੈ ਵੀ ਬਾਈ ਦਾ ਹੌਸਲਾ ਜ਼ਰੂਰ ਵਧਾਇਓ, ਸਾਨੂੰ ਦੱਸਿਓ ਰੀਜਨਲ ਵੀ ਭਾਈ ਤੁਹਾਨੂੰ ਘੋੜਾ ਕਿਵੇਂ ਲੱਗ ਰਿਹਾ ਜਾਂ ਵਛੇਰਾ ਕਿੱਦਾਂ ਲੱਗ ਰਿਹਾ। ਅੱਛਾ ਹੈ, ਇਹਦਾ ਪਹਿਲਾਂ ਤਾਂ ਨਾਂ ਦੱਸੀਏ, ਨਾਂ ਕੀ ਹੈ ਬਾਈ?
GULBAGH ਨਾਮ ਹੈ ਜੀ ਇਹਦਾ।
GULBAGH ਰੱਖਤਾ।
ਹਾਂਜੀ ਹਾਂਜੀ।
ਤੇ ਕਿਹੜੇ ਘੋੜੇ ਦਾ ਬੱਚਾ ਬਾਈ?
ਇਹ ਦਿਲਸ਼ੇਰ ਕਾਕੀ ਦਾ ਬੱਚਾ ਹੈ।
ਕਾਕੀ ਦਾ ਬੱਚਾ ਹੈ।
ਹਾਂਜੀ।
ਕਿੰਨੀ ਉਮਰ ਹੋ ਗਈ ਬਾਈ?
ਇਹਦੀ 3 ਸਾਲ ਹੋ ਗਈ ਜੀ।
3 ਸਾਲ ਹੋ ਗਈ।
ਹਾਂਜੀ।
ਤੇ ਹੁਣ ਗੱਲ ਆ ਜਾਂਦੀ ਹੈ ਹਾਈਟ ਦੀ।
ਇਹ 64 ਕਰ ਗਿਆ ਜੀ ਪੂਰੀ ਪ੍ਰੋਪਰ।
64 ਇੰਚ।
ਹਾਂਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਤਾਂ ਇਹ ਦੱਸੋ ਵੀ ਪਹਿਲਾ ਘੋੜਾ ਹੀ ਹੈ ਕਿ ਜਾਂ ਪਹਿਲਾਂ ਵੀ ਰੱਖਿਆ?
ਪਹਿਲਾ ਘੋੜਾ ਹੈ ਜੀ।
ਅੱਛਾ, ਘੋੜੀਆਂ ਤੋਂ Stallion ਘੋੜੇ ਦਾ ਥੋੜਾ ਜਿਹਾ ਮੰਨ ਲਓ ਵੀ ਸਾਂਭ ਸੰਭਾਲ ਦਾ ਫਰਕ ਹੁੰਦਾ।
ਹਾਂਜੀ ਹਾਂਜੀ।
ਕੀ ਚੇਂਜ ਲੱਗਾ, ਜਾਂ ਘੋੜਾ ਰੱਖਣਾ ਹੈ ਜਾਂ ਇਹੀ ਰੱਖਣਾ? ਕਿਉਂਕਿ 500 ਇਹ ਪਹਿਲਾਂ ਵੀ ਵਛੇਰੇ ਆਏ ਸੀ ਕੋਈ?
ਇੱਕ ਵਛੇਰਾ ਆਇਆ ਸੀ ਜੀ ਬੇਤਾਬ ਤੋਂ, ਤੇ ਉਹ ਗੁਜ਼ਰ ਗਿਆ ਸੀ।
ਅੱਛਾ ਅੱਛਾ ਜੀ।
ਬਹੁਤ ਚੰਗਾ ਵਛੇਰਾ ਸੀ। ਤੇ ਉਸ ਤੋਂ ਬਾਅਦ ਫਿਰ ਅਗਲਾ ਬੱਚਾ ਇਹ ਹੈ ਜੀ।
ਇਹ ਸਪੋਰਟਲੈਸ ਹੈ ਵਛੇਰਾ ਆਪਣਾ?
ਸਪੌਟਲੈਸ ਹੀ ਜਮਾ, ਕੋਈ ਛੇੜਖਾਨੀ ਨਹੀਂ।
ਇਹਦੇ ਵਿੱਚ ਨਿੱਕੇ ਹੁੰਦੇ ਤੋਂ ਕੋਈ ਦਿੱਕਤ ਦਿਖਾਈ ਵੀ ਨਹੀਂ ਯਾਰ ਜੇ ਸਾਹਣ ਰੱਖਣਾ ਤੇ ਆਹੀ ਰੱਖਣਾ, ਘਰ ਦਾ ਰੱਖਣਾ?
ਵੈਸੇ ਇੱਕ ਤਾਂ ਸ਼ੌਂਕ ਸੀ ਜੀ ਵੀ ਆਪਦਾ ਘਰ ਦਾ ਹੀ ਬੱਚਾ ਹੋਣਾ ਚਾਹੀਦਾ, ਕਿਉਂਕਿ ਉਹਦੇ ਨਾਲ ਬੰਦੇ ਦਾ ਮੋਹ ਜ਼ਿਆਦਾ ਜੁੜਿਆ ਹੁੰਦਾ, ਤਾਂ ਕਰਕੇ ਮਤਲਬ ਘਰ ਦਾ ਹੀ ਬੱਚਾ ਰੱਖਿਆ ਸੀ।
ਜੀ। ਹੂੰ ਹੂੰ।
ਹਾਂਜੀ
ਉਹ ਸ਼ੌਕੀਨਪੁਣਾ ਬਹੁਤ ਜ਼ਿਆਦਾ ਹੈ ਘੋੜੇ ਦੇ ਵਿੱਚ, ਲੈਂਥ ਬਹੁਤ ਹੈ ਵਛੇਰੇ ਦੀ, ਪਿੱਠ ਪੁੜੇ ਮਾਰ ਨਹੀਂ ਖਾਂਦਾ ਹਨਾ।
ਹਾਂਜੀ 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 ਹਾਂਜੀ
ਹੋਰ ਕੀ ਕੀ ਬਰੀਕੀਆਂ, ਜਾਂ ਭਰਾਵਾਂ ਦੇ ਘੋੜੇ ਵੀ ਦੇਖਦੇ ਹੋ, ਬਾਹਰ ਅੰਦਰ ਵੀ ਰਹਿੰਦੇ ਹੋ, ਆਪਦਾ ਤੇ ਮਾਂ ਨੂੰ ਪੁੱਤ ਪਿਆਰਾ ਹੀ ਹੁੰਦਾ ਹੈ, ਗੱਲ ਤਾਂ ਉਹਨਾਂ ਦੀ ਹੈ ਜਿਹੜੇ ਵੇਖਦੇ ਆ।
ਹਾਂਜੀ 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 ਹਾਂਜੀ।
ਪਰ ਐਜ਼ ਏ ਬਰੀਡਰੀ ਤੌਰ ਤੇ ਜੇ ਮੈਂ ਕਹਾਂ ਗੱਲ ਵੀ ਘੋੜਿਆਂ ਦੇ ਵਿੱਚ ਕਿਹੜੀ ਕਿਹੜੀ ਨੁਕਰਿਆਂ ਦੇ ਵਿੱਚ ਜੇ ਗੱਲ ਕਰਾਂ ਵੀ ਰੋਬਨ ਨੂੰ ਕਿਹੜੀ ਚੀਜ਼ ਹਾਈਲਾਈਟ ਜਾਂ ਕਿਹੜੀ ਚੀਜ਼ ਖਿੱਚਦੀ ਹੈ ਘੋੜਿਆਂ ਨੁਕਰਿਆਂ ਦੇ ਵਿੱਚ?
ਨੁਕਰਿਆਂ ਦੇ ਵਿੱਚ ਤਾਂ ਇੱਕ ਜ਼ਰੂਰੀ ਇਹੀ ਹੁੰਦਾ ਜੀ ਵੀ ਕੋਈ ਦਾਗ ਨਹੀਂ ਹੋਣਾ ਚਾਹੀਦਾ, ਤੇ ਇਹਨਾਂ 'ਚ ਮਤਲਬ ਪਿੰਕਨੈਸ ਹੋਣੀ ਚਾਹੀਦੀ ਹੈ।
ਹਾਂ ਹੂੰ
ਨੁਕਰਾ ਤਾਂ ਉਹੀ ਪੂਰਾ ਸਹੀ ਮੰਨਿਆ ਜਾਂਦਾ ਵੀ ਜਿੰਨਾ ਕੁ ਮੈਨੂੰ ਪਤਾ, ਕਿਉਂਕਿ ਮੈਨੂੰ ਵੀ ਨਵਾਂ ਸ਼ੌਂਕ ਹੈ, ਬਾਹਲੀ ਜਾਣਕਾਰੀ ਤਾਂ ਮੈਨੂੰ ਵੀ ਹੈ ਨਹੀਂ।
ਹੂੰ ਜੀ ਜੀ।
ਤਾਂ ਕਰਕੇ ਅਸੀਂ ਦਿਲਸ਼ੇਰ ਕਾਕੀ ਦੇ ਬੱਚੇ ਦੇਖਦੇ ਹੁੰਦੇ ਸੀ ਆਮ ਸ਼ੋਆਂ ਤੇ ਆਉਂਦੇ ਹੋਏ, ਤੇ ਤਾਂ ਫਿਰ ਮਨ ਬਣਾਇਆ ਵੀ ਉਹ ਤੋਂ ਇੱਕ ਬੱਚਾ ਲਈਏ, ਕੋਈ ਵੀ ਆਵੇ ਤਾਂ ਉਹ ਰੱਖਾਂਗੇ ਜ਼ਰੂਰ ਘਰੇ।
ਹਾਂ। ਹੂੰ।
ਤਾਂ ਕਾਕੀ ਦਾ ਬੱਚਾ ਲੈਣਾ ਹੈ, ਹਾਂਜੀ।
ਅੱਛਾ, ਪਹਿਲਾਂ ਹੀ ਸੋਚ ਲਿਆ ਵੀ ਕਾਕੀ ਦਾ ਲੈਣਾ। ਜੀ
ਤਾਂ ਫਿਰ ਅਸੀਂ ਉਹਦੇ ਉੱਥੇ ਗਏ, ਉਹਨਾਂ ਨੇ ਵੀ ਬਹੁਤ ਰਿਗਾਰਡ ਕੀਤਾ ਜੀ। ਬਾਅਦ ਚ ਪੁੱਛਿਆ ਵੀ ਫੋਨ ਕਰਕੇ ਵੀ ਤੁਹਾਡੇ ਕੋਲ ਕੀ ਬੱਚਾ ਆਇਆ ਜਦੋਂ ਦਿਲਸ਼ੇਰ ਕਾਕੀ ਗੁਜ਼ਰ ਗਿਆ।
ਜੀ।
ਹਾਂਜੀ, ਤਾਂ ਫਿਰ ਅਸੀਂ ਇਹ ਰੱਖਿਆ ਕਿ ਮਤਲਬ ਕੁਆਲਿਟੀਜ਼ ਵਾਈਜ਼ ਵਧੀਆ ਹੈ, ਸਕਿਨ ਪਤਲੀ ਹੈ ਜੀ, ਕੰਨ ਓਵਰਲੈਪ ਨਹੀਂ ਕਰਦੇ, ਗਰਦਨ ਗੁਰਦਨ ਬਹੁਤ ਚੰਗੀ ਹੈ।
ਜੀ। ਹਾਂ ਜੀ।
ਮਤਲਬ ਕੁਆਲਿਟੀਜ਼ ਜਿਹੜੀਆਂ ਸ਼ੋਅ ਕੁਆਲਿਟੀ ਬੱਚੇ 'ਚ ਹੋਣੀਆਂ ਚਾਹੀਦੀਆਂ, ਉਹ ਹੈਗੀਆਂ ਇਹਦੇ 'ਚ।
ਹਾਂ, ਸ਼ੋਆਂ ਸ਼ੋਆਂ 'ਚ ਬਾਈ ਫਿਰ ਖੜਦੇ ਹੋ, ਰੁਤਬਾ ਤੇ ਭਾਈ ਆ ਸਾਹਮਣੇ ਪਿਆ, ਪ੍ਰੂਫ ਤਾਂ ਸਾਹਮਣੇ ਪਿਆ ਹੈ।
ਹਾਂਜੀ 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 ਹਾਂਜੀ।
ਗੱਲ ਇਹ ਹੈ ਵੀ ਸ਼ੋਆਂ ਦੇ ਵਿੱਚ ਜਾ ਕੇ ਇਹਦੀ ਪਰਫਾਰਮੈਂਸ ਕਿੱਦਾਂ ਦੀ ਹੁੰਦੀ ਹੈ, ਕੀ ਵਿਖਾਉਂਦਾ ਇਹ ਦੂਜਿਆਂ ਘੋੜਿਆਂ ਦੇ ਨਾਲ, ਕਿੱਦਾਂ ਦਾ ਇਹਦਾ ਮੰਨ ਲਓ ਹਿਸਾਬ ਕਿਤਾਬ ਹੁੰਦਾ
ਇਹ ਅਸੀਂ ਜਿਵੇਂ ਪਹਿਲੀ ਵਾਰੀ ਜਾਣ ਲੱਗੇ ਸੀ ਜੀ, ਜਦੋਂ ਦੁੱਧ ਦੰਦ ਚ ਪਾਇਆ ਸੀ ਇਹਨੂੰ, ਤਾਂ ਕਦੀ ਪਹਿਲਾਂ ਤਾਂ ਗਏ ਨਹੀਂ ਸ਼ੋਅ ਤੇ।
ਜੀ?
ਸਾਰਿਆਂ ਨਾਲੋਂ ਪਹਿਲਾ ਸ਼ੋਅ ਅਸੀਂ ਲੜੇ ਸੀ ਜਿਹੜਾ ਜੰਡਿਆਲੀ ਹੋਇਆ ਸੀ ਜੀ, ਐਮਪਾਇਰ ਸ਼ੋਅ ਹੁੰਦਾ ਜਿਹੜਾ, ਉਹ 'ਚ ਰਿਹਾ ਫੋਰਥ।
ਹੂੰ ਜੀ ਜੀ।
ਹਰੇਕ ਸ਼ੋਅ 'ਚ ਬੰਦਾ ਸਿੱਖ ਕੇ ਹੀ ਆਉਂਦਾ, ਤਾਂ ਉਹ 'ਚੋਂ ਅਸੀਂ ਮਤਲਬ ਹੌਲੀ ਹੌਲੀ ਇੰਪਰੂਵ ਕਰਨ ਲੱਗੇ ਵੀ ਸਾਡੇ 'ਚ ਕੀ ਕੀ ਕਮੀਆਂ।
ਅੱਛਾ। ਹਾਂ ਹਾਂ।
ਫਿਰ ਉਸ ਤੋਂ ਬਾਅਦ ਦੁੱਧ ਦੰਦ 'ਚ ਜਿੰਨੇ ਸ਼ੋਅ ਲੜੇ ਸਾਰੇ ਤੀਜਾ ਰਿਹਾ।
ਅੱਛਾ, ਵਾਹ ਜੀ ਵਾਹ।
ਹਾਂਜੀ ਹਾਂਜੀ। ਤੇ ਫਿਰ ਇਸ ਵਾਰੀ ਤਾਂ ਨੁਕਰਿਆਂ ਦੇ ਹੋਏ ਬੜੇ ਘੱਟ ਹੈ।
ਹਾਂ
ਹਨੂੰਮਾਨਗੜ੍ਹ ਹੋਇਆ, ਉੱਥੇ ਫੋਰਥ ਰਿਹਾ, ਤੇ ਫਿਰ ਹੋਇਆ ਜੀ ਆਪਣੇ ਜਗਰਾਉਂ, ਉੱਥੇ ਫੋਰਥ ਰਿਹਾ।
ਜੀ, ਵਾਹ ਜੀ ਵਾਹ।
ਹਾਂਜੀ।
ਅੱਛਾ, ਆਉਣ ਵਾਲੇ ਸਮੇਂ 'ਚ ਵਿੱਚ ਰੋਬਨ ਨੂੰ ਕੀ ਲੱਗਦਾ ਐਜ਼ ਏ ਬਰੀਡਰ ਵੀ ਕਿੱਦਾਂ ਦੀਆਂ ਘੋੜੀਆਂ ਮਿਲਾਉਣੀਆਂ ਜਾਂ ਕਿੱਦਾਂ ਦੀ ਬਰੀਡਿੰਗ ਲੈਣੀ ਹੈ ਆਪਣੇ ਵਾਲੇ ਘੋੜੇ ਤੋਂ?
ਦੇਖੋ ਜੀ, ਅੱਜ ਕੱਲ੍ਹ ਜਿਵੇਂ ਮੈਂ ਦੇਖਦਾ ਜੀ, ਲੋਕ ਕੱਦ ਦੇ ਪਿੱਛੇ ਥੋੜ੍ਹਾ ਜ਼ਿਆਦਾ ਪੈ ਗਏ। ਘੋੜੇ ਆ ਜਿਹੜੇ ਉਹ ਮੰਨੇ ਜਾਂਦੇ ਵੀ ਸੋਹਣੇ ਹੋਣੇ ਚਾਹੀਦੇ ਆ, ਵੀ ਜਿਹੜਾ ਤੁਹਾਨੂੰ ਦੇਖ ਕੇ ਤੁਹਾਡੀਆਂ ਅੱਖਾਂ ਦੇਖਦੀਆਂ ਰਹਿ ਜਾਣ, ਐਵੇਂ ਦਾ ਜਾਨਵਰ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤਾਂ ਮਤਲਬ ਲੋਕਾਂ ਨੂੰ ਚਾਹੀਦਾ ਜੀ, ਜੇ ਨੁਕਰਿਆਂ 'ਚ ਕੰਮ ਕਰ ਰਹੇ ਆ ਤਾਂ ਮਤਲਬ ਇੱਕ ਤਾਂ ਉਹਨਾਂ ਦੀ ਸਕਿਨ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ ਜੀ, ਕਿਉਂਕਿ ਨੁਕਰਾ ਸਕਿਨ ਕੁਆਲਿਟੀ ਲਈ ਜਾਣਿਆ ਜਾਂਦਾ।
ਹੂੰ
ਸਕਿਨ ਕੁਆਲਿਟੀ ਹੋ ਗਈ ਜੀ। ਹੋਰ ਜਿਵੇਂ ਮਾਰਵਾੜੀ ਦੇ ਵਿੱਚ ਫੀਚਰਸ ਹੁੰਦੇ ਆ, ਕੰਨ ਓਵਰਲੈਪ ਨਹੀਂ ਕਰਨੇ ਚਾਹੀਦੇ, ਗਰਦਨ ਪਤਲੀ, ਮੂੰਹ ਪਤਲਾ, ਉਹ ਵੀ ਹੁਣ ਨੁਕਰਿਆਂ ਦੇ ਵਿੱਚ ਬੜੀ ਸੋਧ ਹੁੰਦੀ ਜਾ ਰਹੀ ਹੈ।
ਜੀ।
ਤਾਂ ਮਤਲਬ ਉਵੇਂ ਦੀ ਸੋਧ ਕਰੀਏ ਜਿਹੜੇ ਆਪਾਂ ਨੁਕਰਿਆਂ ਨੂੰ ਮਾਰਵਾੜੀਆਂ ਦੇ ਬਰਾਬਰ ਲਿਆ ਕੇ ਠੱਲ ਦਈਏ। ਨੁਕਰਾ ਪੰਜਾਬ ਦੀ ਬਰੀਡ ਹੈ ਜੀ, ਤਾਂ ਪੰਜਾਬੀਆਂ ਨੂੰ ਚਾਹੀਦਾ ਵੀ ਨੁਕਰਿਆਂ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾਵੇ।
ਹੂੰ ਜੀ। ਹੂੰ
ਜ਼ਿਆਦਾ ਅੱਜ ਕੱਲ੍ਹ ਲੋਕ ਮਾਰਵਾੜੀਆਂ ਦੇ ਮਗਰ ਪੈ ਤਾਂ ਗਏ ਪੈਸਿਆਂ ਕਰਕੇ, ਪਰ ਐਂ ਆ ਵੀ ਆਪਾਂ ਨੂੰ ਆਪਦਾ ਵਿਰਸਾ ਸਾਂਭ ਕੇ ਰੱਖਣਾ ਚਾਹੀਦਾ।
ਜੀ
ਨੁਕਰਾ ਪੰਜਾਬ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਜੀ।
ਜੀ।
ਹਾਂਜੀ
ਚਲੋ, ਮਾਰਵਾੜੀਆਂ ਦੀ ਆਪਦੀ ਮਹੱਤਤਾ ਹੈ ਜੀ, ਹਨਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਹਾਂਜੀ ਹਾਂਜੀ
ਮਾਰਵਾੜੀ ਦੀ ਆਪਦੀ ਮਹੱਤਤਾ ਹੈ, ਨੁਕਰੇ ਦੀ ਆਪਦੀ ਮਹੱਤਤਾ ਹੈ, ਸਿੰਧੀ ਦੀ ਆਪਦੀ ਹੈ, ਸ਼ੌਂਕ ਹੈ ਆਪੋ ਆਪਣਾ, ਹਨਾ। ਇਹ ਤਾਂ ਗੱਲ ਸ਼ੌਂਕ ਦੀ ਹੈ ਵੀ ਸ਼ੌਂਕ ਨਾਲ ਜੁੜਿਆ।
ਹਾਂਜੀ ਹਾਂਜੀ ਹਾਂਜੀ
ਹਾਂ, ਜਿੱਥੋਂ ਤਾਈਂ ਆਪਣੇ ਵਿਰਸੇ ਦੀ ਗੱਲ ਆਉਂਦੀ ਹੈ, ਉੱਥੋਂ ਤਾਈਂ ਆਪਣੇ ਪੰਜਾਬ ਚੋਂ ਮੱਝੂ ਕੀ ਲਾਈਨ ਵੀ ਕਹਿ ਦਿੰਦੇ ਆਪਾਂ ਵੀ ਉਹ ਵੀ, ਹਨਾ, ਮੱਝੂ ਕੇ ਬਲੱਡ ਲਾਈਨ ਨਿਕਲੀ ਹੈ, ਜਾਂ ਨੁਕਰਿਆਂ ਨੂੰ ਪਹਿਲਾਂ ਬਰੀਡ ਪੰਜਾਬੀਆਂ ਦੀ ਕਿਹਾ ਜਾਂਦਾ ਕਿਉਂਕਿ ਪੰਜਾਬੀਆਂ ਨੇ ਇੱਥੇ ਮਿਹਨਤ ਵੱਧ ਕੀਤੀ ਹੈ, ਇਨਵੈਸਟਮੈਂਟ ਬਹੁਤ ਕੀਤੀ ਹੈ, ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਗੱਲ ਫੇਰ ਉਹੀ ਹੈ ਵੀ ਜਿਹਨੂੰ ਜੋ ਚੀਜ਼ ਚੰਗੀ ਲੱਗਦੀ ਹੈ, ਹਨਾ, ਉਹਦੇ ਭਾਅ ਦਾ ਉਹੀ ਸਾਰਾ ਕੁਝ ਹੈ।
ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਅੱਛਾ, ਹੁਣ ਗੱਲ ਆ ਜਾਂਦੀ ਬਾਈ ਇਹਦੀ ਫੀਸ ਦੀ। ਪਹਿਲਾਂ ਤਾਂ ਆਪਾਂ ਬੈਠੇ ਕਿੱਥੇ ਆ, ਆਪਣਾ ਘਰ ਕਿੱਥੇ ਕੁ ਪੈ ਜਾਂਦਾ, ਆਪਾਂ ਲੋਕੇਸ਼ਨ ਦੱਸੀਏ ਫਿਰ ਫੀਸ ਦੱਸਦੇ ਹਾਂ।
ਪਿੰਡ ਹੈਗੇ ਜੀ ਫਰੀਦਕੇਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ।
ਜੀ।
ਇਹ ਰੋਡ ਮਲੋਟ ਤੋਂ ਸੀਤੋ ਰੋਡ ਹੈ ਜਿਹੜਾ।
ਆ ਜਿਹੜਾ ਸਾਹਮਣੇ ਆਪਣੇ ਘਰ ਦੇ ਨਾਲ ਹੀ
ਹਾਂਜੀ, ਆ ਰੋਡ ਜਾਂਦਾ ਹੈ, ਮਲੋਟ ਤੋਂ ਸੀਤੋ ਰੋਡ ਹੈ ਤੇ ਮਲੋਟ ਤੋਂ ਹੈਗਾ ਇਹ 14-15 ਕਿਲੋਮੀਟਰ ਦੂਰ ਹੈ ਜੀ ਪਿੰਡ।
ਜੀ। ਅੱਛਾ, ਜਦੋਂ ਪਿੰਡ ਦੀ ਫੇਰਨੀ ਫਿਰਨੀ ਆਣ ਕੇ ਕਿ ਅੰਦਰ ਦੀ ਆਉਂਦੀ?
ਨਾ, ਮੇਨ ਰੋਡ ਦੇ ਉੱਤੇ ਹੀ ਹੈ ਜੀ ਘਰ।
ਮੇਨ ਰੋਡ ਦੇ ਉੱਤੇ ਹੀ ਆਪਣੇ ਦੋ ਦੋ ਕੋਠੀਆਂ ਇੱਕੋ ਜਿਹੀਆਂ ਹੀ ਆ, ਵਾਈਟ ਹਨ ਜੀ।
ਹਾਂਜੀ, ਮਤਲਬ ਥੋੜਾ ਜਿਹਾ ਲਿੰਕ ਰੋਡ ਉਤਰਦਾ ਹੈ, ਦੋ ਕੋਠੀਆਂ ਇੱਕੋ ਜਿਹੀਆਂ। ਹਾਂਜੀ
ਬਾਕੀ ਤੁਸੀਂ ਲੋਕੇਸ਼ਨ ਪਾ ਦੋਗੇ ਜਿੱਦਾਂ ਮੈਨੂੰ ਪਾਈ ਸੀ, ਭਰਾ ਕੇ ਨੇ ਆਉਣਾ ਤਾਂ।
ਹਾਂਜੀ ਹਾਂਜੀ, ਉਹ ਬਿਲਕੁਲ ਬਿਲਕੁਲ ਜੀ।
ਅੱਛਾ, ਹੁਣ ਆਪਾਂ ਦੱਸ ਦਈਏ ਜੀ, ਆਪਾਂ ਫੀਸ ਕੀ ਚਾਰਜ ਕਰਦੇ ਆ ਜਾਂ ਕੀ ਸੋਚ ਕੇ ਰੱਖੀ ਹੈ
ਫੀਸ ਇਹਦੀ 16,000 ਚਾਰਜ ਕਰਦੇ ਹਾਂ ਜੀ, ਜਾਇਜ਼ ਫੀਸ ਹੈ ਜੀ।
ਜੀ? ਬਿਲਕੁਲ ਜਾਇਜ਼ ਹੈ ਬਾਈ, ਘੋੜੇ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੈ।
ਹਾਂਜੀ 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 ਹਾਂਜੀ, ਬਿਲਕੁਲ।
ਬਾਕੀ ਹਜੇ ਤਾਂ ਬੱਚਾ ਹੈ ਯਾਰ, ਹਜੇ 3 ਸਾਲ ਉਮਰ ਤਾਂ ਕੁਛ ਨਹੀਂ ਹੁੰਦੀ।
ਹਾਂਜੀ, ਬਿਲਕੁਲ ਜੀ। ਹਾਂਜੀ
ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਐਂ ਲੱਗਦਾ ਕਿ ਹਜੇ 2-2.5 ਸਾਲ ਨੂੰ ਜਾ ਕੇ ਇਹਨੇ ਪ੍ਰੋਪਰ ਘੋੜਿਆਂ 'ਚ ਖੜਨ ਲੱਗਣਾ, ਜਿਹੜੇ ਵੱਡੇ ਘੋੜਿਆਂ 'ਚ।
ਹਾਂਜੀ
ਫਿਰ ਘੋੜੇ ਨੇ ਚਗਾਠਾ ਵੀ ਭਾਰਾ ਕਰਨਾ।
ਹਾਂਜੀ
ਹਜੇ ਮੰਨ ਕੇ ਚੱਲ ਵੀ ਫਿਰ ਇਹਦੀ ਬਿਊਟੀ 'ਚ ਵੀ ਫਰਕ ਪੈਣਾ ਹੈ, ਇਹਦੀ ਹਾਈਟ ਵੀ ਵਧਣੀ ਹੈ, ਹਜੇ ਤਾਂ ਬਹੁਤ ਕੁਝ ਹੋਣਾ।
ਹਾਂਜੀ ਹਾਂਜੀ।
ਬਾਕੀ ਇਹ ਹੈ ਵੀ ਜੇ ਕੋਈ ਭਰਾ ਭਾਈ ਇਹ ਘੋੜੇ ਤੋਂ ਹੀ ਸਰਵਿਸ ਲੈਣਾ ਚਾਹੁੰਦਾ ਤੇ ਬਰੀਕੀਆਂ ਖਣੋ, ਘੋੜੇ ਨੇ ਕਸਰਾਂ ਕੱਢਤੀਆਂ, ਬਰੀਕੀਆਂ ਤੁਹਾਡੇ ਸਾਹਮਣੇ ਹੈ, ਸਪੌਟਲੈਸ ਹੈ। ਬਾਕੀ ਅੱਗੇ ਪਹਿਲਾਂ ਕਦੇ ਘੋੜੀਆਂ ਭਰੀਆਂ, ਕਿੰਨੀਆਂ ਕੁ ਭਰਤੀਆਂ?
ਤਿੰਨ ਘੋੜੀਆਂ ਦੇ ਛੱਡਿਆ ਜੀ, ਤਿੰਨੇ ਸੂਣ ਵਾਲੀਆਂ।
ਅੱਛਾ, ਤਿੰਨੇ। ਹੁਣ ਜਿਹੜਾ ਪਹਿਲਾ ਬੱਚਾ ਆਊਗਾ ਕਿਹੜੇ ਮਹੀਨੇ ਚ ਆ ਜਾਊਗਾ?
ਹਾਂਜੀ, ਅਸੀਂ 14-15 ਨਵੰਬਰ ਨੂੰ ਛੱਡਿਆ ਸੀ ਜੀ ਪਹਿਲੀ ਘੋੜੀ ਤੇ, ਤਾਂ ਉਹ ਤੁਸੀਂ ਲਾ ਲਓ ਵੀ ਅਕਤੂਬਰ 'ਚ ਬੱਚਾ ਆਊਗਾ।
ਜੀ ਜੀ।
ਹਾਂਜੀ, ਵੀ ਮੇਰੇ ਦੋਸਤ ਦੀ ਇਹ ਸੀਗੀਆਂ ਵੀ ਪਹਿਲੀ ਵਾਰੀ ਪ੍ਰਮੋਟ ਕਰ ਰਹੇ ਆ, ਤਾਂ ਉਹਨਾਂ ਨੇ ਦੇਖਿਆ ਸੀਗਾ ਤੇ ਉਹੀ ਮਿਲਾ ਕੇ ਲੈ ਕੇ ਗਏ।
ਹਾਂ ਜੀ। ਹੂੰ ਕਿੱਦਾਂ ਦੀਆਂ ਘੋੜੀਆਂ ਮਲਾਈਆਂ ਪਹਿਲਾਂ, ਚੰਬੀਆਂ ਮਲਾਈਆਂ ਕਿ ਜਾਂ ਨੁਕਰੀਆਂ ਮਲਾਈਆਂ?
ਦੋ ਚੰਬੀਆਂ ਮਲਾਈਆਂ, ਇੱਕ ਨੁਕਰੀ ਮਲਾਈ ਹੈ ਜੀ।
ਇੱਕ ਨੁਕਰੀ, ਦੋ ਚੰਬੀਆਂ ਮਿਲਾ ਤੀ ਜੀ।
ਹਾਂਜੀ
ਚਲੋ ਪ੍ਰਮਾਤਮਾ ਤੋਂ ਅਰਦਾਸ ਤੇ ਆਸ ਕਰਦੇ ਹਾਂ ਕਿ ਵਧੀਆ ਰਿਜ਼ਲਟ ਤੁਹਾਡੀ ਮਿਹਨਤ ਨੂੰ ਮਹਾਰਾਜ ਭਾਗ ਲਾਵੇ। ਅੱਛਾ ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰਦਾਰ ਪਿੱਪਲ ਸਿੰਘ ਜੀ, ਜਦੋਂ ਬੇਟੇ ਨੇ ਜਿੱਦ ਕੀਤੀ ਵੀ ਮੈਂ ਘੋੜੀਆਂ ਰੱਖਣੀਆਂ, ਕੀ ਮਨ ਦੇ ਵਲਵਲੇ ਸੀ, ਕੀ ਸੋਚਿਆ ਸੀ ਤੇ ਅੱਜ ਕੀ ਸੋਚਦੇ ਹੋ?
ਹਾਂਜੀ, ਉਹ ਤਾਂ ਇਹ ਸੋਚਿਆ ਸੀ ਵੀ ਚਲੋ ਬੱਚੇ ਨੂੰ ਲੈ ਦਿੰਦੇ ਆ, ਇੱਕ ਤਾਂ ਇਹ ਵੀ ਆਪਦਾ ਕੰਮ ਕਾਜ ਰੁੱਝਿਆ ਰਹਿ ਜਾ, ਮਾੜੀ ਸੰਗਤ ਤੋਂ ਬਚ ਜਾਏਗਾ, ਤੇ ਅੱਜ ਕੱਲ੍ਹ ਜਿਵੇਂ ਆ ਨਸ਼ੇ ਦਾ ਦੌਰ ਚੱਲੀ ਜਾਂਦਾ ਵੀ ਇਸ ਕਰਕੇ ਚਲੋ ਵੀ ਆਪਦਾ ਘਰ 'ਚ ਰਹਿ ਕੇ ਆਪਦਾ ਇਹਨਾਂ ਦੀ ਸੇਵਾ ਕਰੇਗਾ ਇੱਕ ਤਾਂ, ਤੇ ਆਪਦਾ ਨਾਲੇ ਵੀ ਨਾਲੇ ਘਰ ਦਾ ਕੰਮ ਕਰੇਗਾ ਨਾਲ, ਤੇ ਨਾਲ ਪੜ੍ਹਾਈ ਤਾਂ ਚਲੋ ਬੱਚੇ ਨੇ ਕਰਨੀ ਹੁੰਦੀ ਜਦੋਂ ਕਰ ਰਹੇ ਆ ਜੀ।
ਹੂੰ ਹੂੰ ਕਰਨੀ ਹੈ। ਅੱਛਾ, ਹੁਣ ਬਾਈ ਫਿਰ ਦੂਜਾ ਵਕੀਲ ਬਣਨ ਦਾ ਇਰਾਦਾ ਹੈ, ਪ੍ਰੈਕਟਿਸ ਚੱਲਦੀ ਹੈ?
ਹਾਂਜੀ, ਲਾਅ ਪੂਰੀ ਹੋ ਗਈ, ਪ੍ਰੈਕਟਿਸ ਚੱਲਦੀ ਹੈ ਜੀ ਹਾਈ ਕੋਰਟ ਕਰ।
ਹਾਈ ਕੋਰਟ ਕਰਦੇ ਪਏ ਹੋ।
ਹਾਂਜੀ ਹਾਂਜੀ
ਤੇ ਬਾਈ ਜਦੋਂ ਜਿਹੜੀਆਂ ਉਮੀਦਾਂ ਪਹਿਲਾਂ ਸੋਚੀਆਂ ਸੀ, ਜੋ ਸੋਚ ਕੇ ਤੁਸੀਂ ਲੈ ਕੇ ਦਿੱਤਾ ਹੈ, ਜਿੱਦਾਂ ਤੁਸੀਂ ਦੱਸਿਆ, ਉਹ ਉਮੀਦਾਂ ਤੇ ਬਾਈ ਫਿਰ ਖਰਾ ਉਤਰਿਆ ਹੁਣ ਤੱਕ?
ਹਾਂਜੀ ਹਾਂਜੀ, ਹਾਲ ਤੱਕ ਤਾਂ ਖਰਾ ਹੀ ਉਤਰੇ ਜੀ, ਅੱਗੇ ਹੁਣ ਵਾਹਿਗੁਰੂ ਨੂੰ ਪਤਾ ਹੈ, ਪ੍ਰਮਾਤਮਾ ਇਸੇ ਤਰ੍ਹਾਂ ਹੀ।
ਜੀ ਨਹੀਂ, ਵਧੀਆ ਵਧੀਆ, ਬਹੁਤ ਵਧੀਆ ਮੁੰਡਾ ਹੈ ਤੇ ਇਸੇ ਤਰ੍ਹਾਂ ਮਹਾਰਾਜ। ਬਾਕੀ ਘੋੜਿਆਂ ਦੇ ਵਿੱਚ ਇਹ ਆ ਨਾ ਜੀ, ਘੋੜਿਆਂ ਦੇ ਵਿੱਚ ਪਹਿਲੀ ਗੱਲ ਤੁਹਾਡੀ ਗੱਲ ਸੁਣੋ, ਟਾਈਮ ਹੀ ਨਹੀਂ ਲੱਗਦਾ ਜੀ, ਬੰਦਾ ਬਿਜ਼ੀ ਹੋ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਚਲੋ ਜਦੋਂ ਆ ਜਾਂਦਾ ਘਰੇ ਫਿਰ ਆਪਦਾ ਰੁੱਝ ਜਾਂਦਾ ਇੱਧਰ, ਇਹ ਨਹੀਂ ਵੀ ਉੱਧਰ ਚਲਾ ਜਾ ਉੱਧਰ ਚਲਾ ਜਾ, ਆਪਦਾ ਘਰੇ ਕੰਮ ਕਰਦਾ ਰਹਿੰਦਾ, ਚਲੋ ਆਪਦਾ ਨਾਲ ਨਾਲ।
ਹਾਂ ਜੀ। ਜਿਹੜੇ ਭਰਾ ਦੇਖ ਰਹੇ ਆ ਜੀ, ਉਹਨਾਂ ਦੇ ਵਿੱਚੋਂ ਬਾਹਲੇ ਕਈ ਘਰਦਿਆਂ ਨੂੰ ਕਹਿੰਦੇ ਹੋਣਗੇ ਬਾਪੂ ਘੋੜੀ ਲੈ ਦੇ ਜਾਂ ਬੱਚੀ ਲੈ ਦੇ ਕੋਈ ਜਾਂ ਬੱਚਾ ਲੈ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ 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 ਹਾਂਜੀ। ਉਹਨਾਂ ਨੂੰ ਇਹ ਵੀ ਮੈਸੇਜ ਤੇ ਇਹ ਦੇਣਾ ਚਾਹੁੰਦਾ ਵੀ ਇਹ ਕੋਈ ਮਾੜਾ ਕੰਮ ਨਹੀਂ ਗਾ, ਵੀ ਆਪਾਂ ਚਲੋ ਹੈ ਤਾਂ ਵੀ ਥੋੜ੍ਹਾ ਜਿਹਾ ਕੋਸਟਲੀ ਵੀ ਏ, ਤੇ ਸਾਂਭ ਸੰਭਾਲ ਵਾਸਤੇ ਟਾਈਮ ਵੀ ਜ਼ਿਆਦਾ ਹੀ ਕੱਢਣਾ ਪੈਂਦਾ ਇਹਨਾਂ ਵਾਸਤੇ।
ਜੀ ਜੀ।
ਤੇ ਫਿਰ ਜੇ ਆਪਾਂ ਜੇ ਬੱਚਿਆਂ ਨੂੰ ਵੀ ਆਪਦੇ ਨੂੰ ਵੀ ਜੇ ਬੱਚਾ ਚਾਹੁੰਦਾ ਹੈ ਤਾਂ ਵੀ ਮੈਂ ਸਾਂਭ ਸਕਦਾ, ਤੇ ਜ਼ਰੂਰ ਮੌਕਾ ਦੇਣਾ ਚਾਹੀਦਾ।
ਹੂੰ
ਇੱਕ ਤਾਂ ਉਹ ਵੀ ਆਪਦਾ ਬਾਹਰ ਅੰਦਰ, ਅੱਜ ਕੱਲ੍ਹ ਜਿਵੇਂ ਆ ਨਸ਼ੇ ਦੀ ਜ਼ਿਆਦਾ ਲੱਤ ਚੱਲੀ ਜਾਂਦੀ ਹੈ, ਇਹਦੇ ਤੋਂ ਬੰਦਾ ਤੇ ਕਿਤੇ ਦੂਰ ਹੋ ਜਾਂਦਾ ਤੇ ਆਪਦੇ ਕੰਮ ਕਾਜ ਰੁੱਝਾ ਰਹਿੰਦਾ।
ਜੀ।
ਇੱਕ ਜਾਣ ਪਛਾਣ ਬਹੁਤ ਆਪਦਾ ਵੀ ਜਦੋਂ ਦੂਸਰੇ ਆਮ ਚੰਗੇ ਬੰਦਿਆਂ 'ਚ ਵਿਚਰਦਾ ਹੈ ਤੇ ਹੋਰ ਸਮਝ ਆਉਂਦੀ ਮਾੜੀ।
ਹਾਲਾਂਕਿ ਜਿਹੜਾ ਦੂਜਾ ਨਸ਼ਾ ਹੈ ਨਾ, ਉਹ ਬੰਦਾ ਪਰਦਾ ਰੱਖਦਾ ਹੈ।
ਹਾਂਜੀ ਹਾਂਜੀ
ਜਿਹੜਾ ਇਹ ਨਸ਼ਾ ਹੈ, ਇਹ ਬੰਦਾ ਹੁੱਬ ਕੇ ਦੱਸਦਾ ਵੀ ਸਾਨੂੰ ਤਾਂ ਘੋੜਿਆਂ ਦਾ ਨਸ਼ਾ ਹੈ, ਤੇ ਇਹ ਚੰਗਾ ਹੈ।
ਹਾਂਜੀ ਹਾਂਜੀ, ਇਹ ਤਾਂ ਹਾਂਜੀ ਹਾਂਜੀ
ਇਹ ਤੁਹਾਨੂੰ ਜਿਹੜਾ ਅੱਗੇ ਆਉਣ ਵਾਲਾ ਭਵਿੱਖ ਹੈ ਬੱਚੇ ਦਾ, ਉਹਨੂੰ ਸੁਧਾਰਦਾ ਹੈ, ਚੰਗੇ ਬੰਦਿਆਂ 'ਚ ਬਹਿਣ ਉੱਠਣ ਲਾਉਂਦਾ ਹੈ, ਉਹਨੂੰ ਗੱਲਬਾਤ ਦਾ ਤਰੀਕਾ, ਉਹਦਾ ਸਲੀਕਾ ਬਦਲ ਦਿੰਦਾ ਹੈ, ਉਹਦੀ ਰਹਿਣੀ ਬਹਿਣੀ 'ਚ ਬਹੁਤ ਫਰਕ ਪਾਉਂਦਾ ਹੈ, ਹਨਾ ਜੀ?
ਹਾਂਜੀ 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 ਹਾਂਜੀ।
ਤੇ ਬੜੀ ਵਧੀਆ ਗੱਲ ਹੈ। ਅੱਛਾ ਰੋਬਨ ਵੀਰੇ, ਹੁਣ ਜਾਂਦੇ ਜਾਂਦੇ ਭਰਾਵਾਂ ਨੂੰ ਤੇਰੇ ਵੱਲੋਂ ਕੋਈ ਮੈਸੇਜ ਦੇਣਾ ਚਾਹਵੇ ਤਾਂ ਤੂੰ ਵੀ ਭਾਈ ਸਾਂਝ ਪਾ ਦੇ ਦੋ ਅੱਖਰ।
ਦੇਖੋ, ਸ਼ੌਂਕ ਜ਼ਰੂਰ ਪੂਰਾ ਕਰਨਾ ਚਾਹੀਦਾ।
ਜੀ।
ਜੇ ਬੰਦੇ ਨੂੰ ਸ਼ੌਂਕ ਹੈ ਤਾਂ ਫੇਰ ਹੀ ਬੰਦਾ ਹੌਲੀ ਹੌਲੀ ਗਾਂਹ ਵੱਧਦਾ, ਬੰਦੇ ਦਾ ਸ਼ੌਂਕ ਵੱਧਦਾ ਤਾਂ ਫੇਰ ਐਂ ਹੁੰਦਾ ਵੀ ਮੈਂ ਆਪਦੀ ਹੋਰ ਮਿਹਨਤ ਕਰਾਂ ਤੇ ਹੋਰ ਸਫਲ ਹੋਵਾਂ, ਤਾਂ ਸ਼ੌਂਕ ਬੰਦੇ ਦੇ ਹੌਲੀ ਹੌਲੀ ਵੱਧ ਕੇ ਪੂਰਾ ਹੁੰਦੇ ਰਹਿੰਦੇ ਆ।
ਹੂੰ ਜੀ। ਹੂੰ
ਤਾਂ ਮੇਰੇ ਵੱਲੋਂ ਤਾਂ ਮੈਂ ਤਾਂ ਬਾਹਲਾ ਕਿਸੇ ਨੂੰ ਕੀ ਸੁਨੇਹਾ ਤੇ ਸਾਰੇ ਸਿਆਣੇ ਆ ਜੀ।
ਜੀ।
ਤਾਂ ਮਤਲਬ ਜੇ ਕਿਸੇ ਨੂੰ ਘੋੜਿਆਂ ਦਾ ਸ਼ੌਂਕ ਹੈ ਤਾਂ ਜ਼ਰੂਰ ਪੂਰਾ ਕਰਨਾ ਚਾਹੀਦਾ। ਇੱਕ ਤਾਂ ਬੰਦੇ ਦੀ ਬਾਹਰ ਅੰਦਰ ਬਹਿਣੀ ਉੱਠਣੀ ਵੱਧਦੀ ਹੈ ਜੀ, ਲੋਕਾਂ 'ਚ ਜਾਣ ਪਛਾਣ ਵੱਧਦੀ ਹੈ, ਵਿਚਰਨਾ ਪਤਾ ਲੱਗਦਾ ਕਿਵੇਂ ਵਿਚਰਨਾ ਹੈ।
ਹੂੰ ਬਿਲਕੁਲ।
ਹੋਰ ਬਹੁਤ ਤੁਹਾਨੂੰ ਮਤਲਬ ਘੋੜਾ ਇੱਕ ਐਵੇਂ ਦੀ ਚੀਜ਼ ਹੈ, ਤੁਹਾਡੇ ਅੜੇ ਸੜੇ ਕੰਮ ਵੀ ਐਵੇਂ ਦੇ ਬੰਦੇ ਨਾਲ ਲਿੰਕ ਬਣ ਜਾਂਦੇ ਆ, ਤੁਸੀਂ ਆਪਦਾ ਕੋਈ ਵੀ ਕੰਮ ਕਰਾ ਸਕਦੇ ਹੋ।
ਹਾਂ, ਕਰਾ ਸਕਦੇ ਹੋ ਸਾਰੇ ਪਾਸਿਓਂ ਵਾਧੇ ਜੀ।
ਹਰੇਕ ਬੰਦੇ ਨੂੰ ਇਹ ਜਾਨਵਰ ਸੋਹਣਾ ਲੱਗਦਾ, ਕਿਸੇ ਨੇ ਰੱਖਿਆ ਹੈ ਭਾਵੇਂ ਨਹੀਂ ਰੱਖਿਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲੈ ਵੀ ਸੱਜਣੋ, ਬੇਲੀ ਦਾ ਘੋੜਾ ਵਿਖਾਇਆ, ਅੰਕਲ ਹੋਣਾਂ ਨਾਲ ਗੱਲਬਾਤ ਕਰਾਈ ਹੈ, ਕਿਵੇਂ ਗੱਲਬਾਤ ਲੱਗੀ ਤੇ ਕਿਵੇਂ ਭਰਾ ਦਾ ਘੋੜਾ ਲੱਗਿਆ। ਪਹਿਲੀ ਵੀਡੀਓ ਹੈ, ਪਹਿਲਾ ਹੀ ਸਾਨ ਘੋੜਾ ਭਰਾ ਨੇ ਵੱਡਾ ਦਿਲ ਕਰਕੇ ਤੇ ਤੁਹਾਡੀ ਕਚਹਿਰੀ 'ਚ ਰੱਖਿਆ। ਸੋ ਉਮੀਦਾਂ ਤੇ ਖਰੇ ਉਤਰਨਗੇ, ਇਹ ਵੀ ਆਸ ਤੇ ਅਰਦਾਸ ਕਰਦੇ ਆ। ਤੇ ਤੁਸੀਂ ਜ਼ਰੂਰ ਯਾਰ ਵੱਡਾ ਦਿਲ ਵਿਖਾਇਓ, ਭਰਾ ਨੂੰ ਸਪੋਰਟ ਕਰਿਓ ਸ਼ੇਅਰ ਵਾਲਾ ਬਟਨ ਦੱਬ ਕੇ, ਤੇ ਵੀਰ ਨੂੰ ਫੋਨ ਕਰਕੇ ਵਧਾਈਆਂ ਵੀ ਜ਼ਰੂਰ ਦੇ ਦਿਓ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਸੁੱਖ ਸੰਦ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ,
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ।
ਧੰਨਵਾਦ।
ਸਤਿ ਸ਼੍ਰੀ ਅਕਾਲ।
ਓਕੇ ਸੱਜਣੋ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਸ਼ੇਅਰ ਮਾਰ ਦਿਓ। ਸ਼ੱਬਾ ਖੈਰ, ਧੰਨਵਾਦ।